ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦਾ ਆਪਣਾ ਟੌਪਿਕ ਹੈਗਾ ਜੀ ਜੀਵਨ ਸਾਥੀ ਬਾਰੇ। ਦੇਖੋ ਜੀ, ਜੀਵਨ ਸਾਥੀ ਦਾ ਬੜਾ ਪਵਿੱਤਰ ਰਿਸ਼ਤਾ ਹੈ, ਬੜਾ ਰੂਹਾਂ ਦਾ ਰਿਸ਼ਤਾ ਹੁੰਦਾ ਹੈ, ਬੜਾ ਪਵਿੱਤਰ ਰਿਸ਼ਤਾ ਹੁੰਦਾ ਜੀ। ਇਹ ਕਹਿੰਦੇ ਹੁੰਦੇ ਨੇ ਵੀ ਦੋ ਰੂਹਾਂ ਦਾ ਮੇਲ ਹੁੰਦਾ ਹੈ, ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਵਿਛੜੇ ਹੋਏ ਮਿਲਦੇ ਆ। ਜੇ ਇਸ ਰਿਸ਼ਤੇ ਨੂੰ ਅਸੀਂ ਪਿਆਰ ਨਾਲ ਨਿਭਾ ਲਈਏ ਤਾਂ ਬਹੁਤ ਵਧੀਆ ਜੀ, ਕਿਉਂਕਿ ਉਹ ਕਹਿੰਦੇ ਹੁੰਦੇ ਨੇ ਨਾ ਵੀ ਜੋੜੀਆਂ ਜੱਗ ਥੋੜੀਆਂ, ਗਲ ਨੈੜ ਬਥੇਰੇ। ਬਹੁਤੇ ਰਿਸ਼ਤੇ ਅੱਜ ਦੇ ਸਮੇਂ 'ਚ ਗਲ ਨੈੜ ਬਣ ਕੇ ਹੀ ਰਹਿੰਦੇ ਨੇ, ਪਤਾ ਨਹੀਂ ਕਿਉਂ। ਬੜਾ ਪਿਆਰਾ ਜਿਹਾ ਰਿਸ਼ਤਾ ਹੈ। ਦੇਖੋ, ਛੋਟੀ ਛੋਟੀ ਨੋਕ ਝੋਕ, ਪਿਆਰ ਦੀ ਨੋਕ ਝੋਕ, ਇਹਨੂੰ ਅਸੀਂ ਲੜਾਈ ਨਹੀਂ ਕਹਿ ਸਕਦੇ। ਨਾ ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ, ਨਾ ਮਾਂ ਪੁੱਤਾਂ ਦੀ ਕੋਈ ਲੜਾਈ ਹੈ, ਨਾ ਮਾਵਾਂ ਧੀਆਂ ਦੀ ਕੋਈ ਲੜਾਈ ਹੈ, ਨਾ ਮੀਆਂ ਬੀਬੀ ਦੀ ਕੋਈ ਲੜਾਈ ਹੈ। ਇਸ ਲੜਾਈ ਵਿੱਚ ਤਾਂ ਤੀਆ ਜਣਾ ਆਉਣੇ ਵਾਲਾ ਵੀ ਫਸ ਜਾਂਦਾ ਹੈ। ਇਹ ਤੀਏ ਬੰਦੇ ਥਾਈਂ ਤਾਂ ਲੜਾਈ ਜਾਵੇ ਨਾ ਤਾਂ ਵਧੀਆ। ਇਹ ਗੱਲ ਪਤਾ ਕੀ ਹੁੰਦੀ ਹੈ ਜੀ, ਕਈ ਵੀਰਾਂ ਦਾ ਸੁਭਾਅ ਇਦਾਂ ਦਾ ਦੇਖਿਆ ਬਈ ਛੋਟੀ ਛੋਟੀ ਗੱਲ ਤੇ ਆਨੇ ਬਹਾਨੇ ਜੇ ਲਈ ਜਾਣੇ ਆ। ਕਈ ਵਾਰ ਧੀ ਭੈਣ ਤੋਂ ਕੋਈ ਗਲਤੀ ਹੋ ਜਾਂਦੀ ਹੈ, ਕਈ ਵਾਰ ਕੋਈ ਸਬਜ਼ੀ 'ਚ ਨੂਣ ਜ਼ਿਆਦਾ ਪੈ ਗਿਆ, ਕੋਈ ਹੋਰ ਕੱਪੜੇ ਲੈਵਲ ਤੇ ਗਲਤੀ ਹੋ ਗਈ, ਕੋਈ ਹੋਰ ਛੋਟੀਆਂ ਛੋਟੀਆਂ ਗਲਤੀਆਂ ਘਰਾਂ 'ਚ ਹੁੰਦੀਆਂ ਰਹਿੰਦੀਆਂ ਨੇ। ਬਈ ਕਈ ਵਾਰ ਨਾ ਮੀਆਂ ਬੀਬੀ ਇੱਕ ਦੂਏ ਤੋਂ ਨਫ਼ਰਤ ਜੀ ਕਰਨ ਲੱਗ ਜਾਂਦੇ ਆ। ਇਹ ਜ਼ਿਆਦਾਤਰ ਗੱਲ ਵੀਰਾਂ 'ਚ ਦੇਖੀ ਆ। ਦੇਖੋ, ਔਰਤ ਦਾ ਤਾਂ ਕੀ ਮਸਲਾ ਹੁੰਦਾ, ਕਹਿੰਦੇ ਆ ਜਿਹਦੇ ਇੱਕ ਵਾਰ ਜਿਹਦੇ ਘਰ ਆ ਗਈ ਚੰਗੀ ਔਰਤ, ਉਹਨੂੰ ਤਾਂ ਕਿਧਰੇ ਭੱਜ ਨੱਠ ਕੇ ਸਰਦਾ ਨਹੀਂ ਹੈਗਾ। ਠੀਕ ਹੈ ਜੀ। ਬਈ ਵੀਰਾਂ 'ਚ ਇਹ ਚੀਜ਼ ਜ਼ਿਆਦਾ ਦੇਖੀ ਗਈ ਹੈ ਬਈ ਕਣ ਤੇ ਕਈ ਵਾਰ ਬਾਹਰ ਆਪਣੇ ਕੰਮਾਂ ਤੋਂ ਰਹਿੰਦੇ ਨੇ, ਕਈ ਵਾਰ ਡਿਊਟੀ ਵਾਲੇ ਵੀਰ ਬਾਹਰੋਂ ਕਣ ਤੇ ਰਹਿੰਦੇ ਨੇ, ਕੋਈ ਕੰਮਕਾਰ ਬਾਹਰ ਕਰਦੇ ਨੇ ਤਾਂ ਕਣ ਤੇ ਰਹਿੰਦੇ ਨੇ, ਗੁੱਸਾ ਆ ਕੇ ਘਰ ਜਨਾਨੀ ਤੇ ਲਾ ਦੇਣਾ ਜਾਂ ਬੱਚਿਆਂ ਤੇ ਲਾ ਦੇਣਾ। ਦੇਖੋ, ਪਤਾ ਕੀ ਹੈ, ਅਸੀਂ ਘਰ ਆ ਕੇ ਇੰਨੇ ਕੁ ਆਪਣੇ ਟੱਬਰ 'ਚ ਵਧੀਆ ਤਰੀਕੇ ਨਾਲ ਰਹੀਏ, ਸਭ ਕੁਛ ਸਾਡਾ ਘਰ ਆ ਕੇ ਜਿਹੜਾ ਬਾਹਰਲਾ ਸਾਨੂੰ ਫਿਕਰ ਹੈ ਜਾਂ ਕੋਈ ਸਾਡੇ ਦਿਮਾਗ ਤੇ ਟੈਨਸ਼ਨ ਹੈ, ਉਹ ਸਾਡੀ ਆਪਣੇ ਪਰਿਵਾਰ 'ਚ ਆ ਕੇ ਉਹ ਟੈਨਸ਼ਨ ਦਾ ਹੱਲ ਵੀ ਕੱਢੀਏ ਅਸੀਂ, ਤੇ ਟੈਨਸ਼ਨ ਨੂੰ ਅਸੀਂ ਭੁੱਲ ਕੇ ਜੋ 5-4 ਘੰਟੇ ਅਸੀਂ ਜਾਗਦੇ ਜਾਗਦੇ ਆਪਣੇ ਪਰਿਵਾਰ 'ਚ ਕੱਢਣੇ ਆ, ਉਹ ਵਧੀਆ ਤਰੀਕੇ ਨਾਲ ਕੱਢੀਏ। ਹੁਣ ਜੇ ਅਸੀਂ ਛੋਟੀਆਂ ਛੋਟੀਆਂ ਗੱਲਾਂ ਦੀ ਦਿਲੀ ਨਫ਼ਰਤ ਪਾ ਲਈਏ, ਫਿਰ ਐਦਾਂ ਰਿਸ਼ਤੇ ਨਿਭਦੇ ਨਹੀਂ ਹੈਗੇ, ਇਹ ਤਾਂ ਬਸ ਦਿਨ ਕੱਟੀ ਹੋ ਜਾਂਦੀ ਹੈ।
ਕਈ ਵਾਰ ਕੀ ਹੁੰਦਾ, ਵਿਆਹ ਲੈਵਲ ਤੋਂ ਹੀ ਇਹ ਛੋਟੀਆਂ ਛੋਟੀਆਂ ਨਫ਼ਰਤਾਂ ਜਿਹੀਆਂ ਪੈਦਾ ਹੋ ਜਾਂਦੀਆਂ ਨੇ। ਕਈ ਵਾਰ ਕੁੜੀ ਨੂੰ ਮੁੰਡਾ ਪਸੰਦ ਨਹੀਂ ਹੁੰਦਾ, ਮੁੰਡੇ ਨੂੰ ਕੁੜੀ ਪਸੰਦ ਨਹੀਂ ਹੁੰਦੀ, ਘਰਦਿਆਂ ਨੇ ਕਈ ਵਾਰ ਧੱਕਾ ਕਰਿਆ ਹੁੰਦਾ ਬਈ ਉਹ ਜਿਹੜਾ ਧੱਕਾ ਹੈ ਉਹ ਸਾਰੀ ਜ਼ਿੰਦਗੀ ਉਹ ਫਿਰ ਧੱਕੇ ਨਾਲ ਜ਼ਿੰਦਗੀ ਬਤੀਤ ਕਰਦੇ ਆ ਅਗਲੇ, ਸਾਰੀ ਉਮਰ ਬਸ ਇੱਕ ਧੱਕੇਸ਼ਾਹੀ ਜਿਹੀ ਨਾਲ ਟਾਈਮ ਕੱਢੀ ਜਾਣਾ ਵੀ ਚਲੋ ਜਿਹੜਾ ਦਿਨ ਚੜ੍ਹ ਗਿਆ ਛਿਪ ਜਵੇ, ਦਿਲੀ ਪਿਆਰ ਨਹੀਂ ਕਰਨਾ ਇੱਕ ਦੂਏ ਨੂੰ। ਇਹ ਰਿਸ਼ਤਾ ਤਾਂ ਕੋਈ ਰਿਸ਼ਤਾ ਨਾ ਹੋਇਆ ਫਿਰ। ਦੇਖੋ, ਕਦੇ ਕਦੇ ਭਾਂਡੇ ਸਭ ਦੇ ਖੜਕਦੇ ਆ, ਕੋਈ ਦੱਸੇ ਕੋਈ ਨਾ ਦੱਸੇ, ਜਿੱਥੇ ਦੋ ਭਾਂਡੇ ਆ ਉਹ ਖੜਕਦੇ ਆ। ਪਰ ਜਿਹੜਾ ਫਿਰ 24 ਘੰਟੇ ਦੀ ਕਾਂ ਕਾਂ ਮੀਆਂ ਬੀਬੀ 'ਚ ਸ਼ੁਰੂ ਹੋ ਜਾਵੇ, ਬਹੁਤ ਘਰ ਇਹੋ ਜਿਹੇ ਦੇਖੇ ਆ ਜਿੱਥੇ ਮੀਆਂ ਬੀਬੀ ਦਾ ਕਾਟੋ ਕਲੇਸ਼ ਮੁੱਕਦਾ ਹੀ ਨਹੀਂ। ਜੇ ਤਾਂ ਆਦਮੀ ਸ਼ਾਂਤ ਹੋ ਗਿਆ ਤਾਂ ਜਨਾਨੀ ਨੇ ਛੱਤਣੀ ਚੜ੍ਹ ਜਾਣਾ, ਜੇ ਜਨਾਨੀ ਸ਼ਾਂਤ ਹੋ ਗਈ ਤਾਂ ਆਦਮੀ ਨੇ ਬਹਾਨਾ ਲੈ ਲੈਣਾ। ਦੇਖੋ, ਇਹ ਤਾਂ ਚੀਜ਼ ਹੈ ਜਿਹੜੀ ਸਾਰੀ ਦਿਹਾੜੀ ਕਾਂ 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 ਹੋਈ ਜਾਣੀ, ਇਹ ਚੀਜ਼ ਦਾ ਬੱਚਿਆਂ 'ਤੇ ਬਹੁਤ ਬੜਾ ਅਸਰ ਪੈਂਦਾ ਹੈ, ਹੋਰ ਪਰਿਵਾਰ 'ਤੇ, ਬਜ਼ੁਰਗਾਂ 'ਤੇ ਬਹੁਤ ਬੜਾ ਅਸਰ ਪੈਂਦਾ ਹੈ। ਸਾਡੇ ਬਜ਼ੁਰਗ ਆ ਜਿਹੜੇ ਉਹ ਤੜਫੀ ਜਾਂਦੇ ਨੇ ਵੀ ਸਾਡੀ ਪੁੱਤ ਅਰ ਨੂੰਹ ਦੀ ਬਣਦੀ ਨਹੀਂ। ਬਹੁਤ ਘਰ ਇੱਦਾਂ ਦੇ ਆ ਜਿੱਥੇ ਸੱਸ ਨੂੰਹ ਦੀ ਨਹੀਂ ਬਣਦੀ, ਬਹੁਤ ਘਰ ਇੱਦਾਂ ਦੇ ਆ ਜਿੱਥੇ ਪੁੱਤ ਅਰ ਨੂੰਹ ਦੀ ਨਹੀਂ ਬਣਦੀ। ਰਿਸ਼ਤੇ ਥੋੜ੍ਹਾ ਜਿਹਾ ਕੰਨ ਟੇਢਾ ਕਰਕੇ ਨਿਭਦੇ ਨੇ। ਜੇ ਇੱਕ ਨੇ ਚੜ੍ਹਾਈ ਕਰੀ ਹੋਈ ਹੈ ਤਾਂ ਦੂਆ ਦਬ ਜਾਵੇ, ਜੇ ਦੂਏ ਨੇ ਚੜ੍ਹਾਈ ਕਰੀ ਹੋਈ ਹੈ ਤਾਂ ਦੂਆ ਦਬ ਜਾਵੇ। ਜੇ ਦੋਹਾਂ ਨੇ ਹੀ ਸਿੰਗ ਫਸਾ ਲਏ ਫਿਰ ਉਹਨਾਂ ਨੂੰ ਛਡਾਊ ਕੌਣ? ਬਜ਼ੁਰਗਾਂ ਨੂੰ ਅਗਲਾ ਊਂ ਨਹੀਂ ਸਾਹ ਕੱਢਣ ਦਿੰਦਾ। ਲੋਕ ਸਾਡਾ ਤਮਾਸ਼ਾ ਦੇਖਦੇ ਨੇ ਵੀ ਸੋਈ ਗੱਲਾਂ, ਗੱਲ ਕੁਛ ਵੀ ਨਹੀਂ ਹੁੰਦੀ, ਨਿਕਲਦਾ ਕੁਛ ਵੀ ਨਹੀਂ ਮੀਆਂ ਬੀਬੀ ਦੀ ਲੜਾਈ 'ਚੋਂ। ਬਈ ਥੋੜ੍ਹਾ ਜਿਹਾ ਨਾ ਪਿਆਰ ਸਤਿਕਾਰ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਲਈਏ, ਬਹੁਤ ਵਧੀਆ ਸਮਾਂ ਲੰਘਦਾ ਸਾਡਾ। ਇੱਕ ਨਾ ਹੋਰ ਜ਼ਰੂਰ ਕਰਿਆ ਕਰੋ, ਚਲੋ ਹੁੰਦਾ ਹਰੇਕ ਇਨਸਾਨ ਦਾ ਕੁਦਰਤੀ ਸੁਭਾਅ ਏ, ਪਰ ਜੇ ਸਾਡਾ ਥੋੜ੍ਹਾ ਜਿਹਾ ਸੁਭਾਅ ਮਜ਼ਾਕੀਆ ਹੋਵੇ, ਅਸੀਂ ਟਿੱਚਰੀ ਮਖੌਲੀ ਜੇ ਹੋਈਏ, ਫੇਰ ਸਮਾਂ ਬਹੁਤ ਵਧੀਆ ਲੰਘਦਾ। ਗਾਹਾਂ ਵਾਲਾ ਵੀ ਟਿੱਚਰ ਮਖੌਲ ਬਰਦਾਸ਼ਤ ਕਰਨੇ ਵਾਲਾ ਹੋਵੇ। ਬਹੁਤੀਆਂ ਜਨਾਨੀਆਂ ਦਾ ਸੁਭਾਅ ਵੀ ਇਹੋ ਜਿਹਾ, ਹਸਾਈਆਂ ਹੋਈਆਂ ਵੀ ਨਹੀਂ ਹੱਸਦੀਆਂ। ਬਹੁਤੇ ਵੀਰਾਂ ਦਾ ਸੁਭਾਅ ਵੀ ਇਹੋ ਜਿਹਾ। ਬਹੁਤੇ ਲੋਕਾਂ ਦੀ ਆਦਤ ਹੁੰਦੀ ਹੈ ਨਾ ਵੀ ਆਪਣੀ ਖੁਸ਼ੀ 'ਚ ਖੁਸ਼ ਰਹਿਣਾ, ਕਿਸੇ ਦੇ ਹਸਾਇਆਂ ਨਹੀਂ ਹੱਸਣਾ ਉਹਨਾਂ ਨੇ। ਜਦ ਆਪ ਖੁਸ਼ ਹੈ ਫਿਰ ਦੂਰੇ ਤੀਰੇ ਹੋ ਕੇ ਹੱਸਣਾ। ਜੇ ਆਪ ਦਾ ਮੂਡ ਹੱਸਣੇ ਵਾਲਾ ਨਹੀਂ ਹੈਗਾ, ਚਲੋ ਹੁੰਦਾ ਕਿਤੇ ਬੰਦੇ ਦਾ ਦੁੱਖ ਸੁੱਖ 'ਚ ਮੂਡ ਨਹੀਂ ਹੱਸਣੇ ਵਾਲਾ ਹੁੰਦਾ, 24 ਘੰਟੇ ਜੇ ਅਸੀਂ ਘਰੂਟ ਵਰਗਾ ਮੂੰਹ ਕਰਕੇ ਰੱਖੀਏ ਉੱਦਾਂ ਫਿਰ ਘਰ 'ਚ ਵਧੀਆ ਨਹੀਂ ਲੱਗਦਾ। ਗਲਤੀਆਂ ਸਭ 'ਤੇ ਹੋ ਜਾਂਦੀਆਂ ਨੇ, ਮਾਵਾਂ 'ਤੇ ਵੀ ਗਲਤੀਆਂ ਹੋ ਜਾਂਦੀਆਂ, ਮੀਆਂ ਬੀਬੀ ਤੋਂ ਵੀ ਇੱਕ ਦੂਏ ਤੋਂ ਗਲਤੀਆਂ ਹੋ ਜਾਂਦੀਆਂ ਨੇ, ਪਰ ਕੁਛ ਪਲ ਦੀਆਂ ਹੀ ਹੋਣ। ਬਈ ਬਹੁਤ ਘਰ ਇੱਦਾਂ ਦੇ ਦੇਖੇ ਆ ਜਿੱਥੋਂ ਮਹਾਭਾਰਤ ਮੁੱਕਦਾ ਹੀ ਨਹੀਂ ਹੈਗਾ।
ਫਿਰ ਤਲਾਕਾਂ ਥਾਈਂ ਨੌਬਤ ਆ ਜਾਂਦੀ ਹੈ। ਫਿਰ ਉਦੋਂ ਬਾਅਦ ਉਹ ਕਹਿੰਦੇ ਆ ਬੰਦਾ ਸਮੇਂ ਤੋਂ ਪਹਿਲਾਂ ਹੀ ਬੁੜਾ ਹੋ ਜਾਂਦਾ। ਇੱਕ ਨਾ ਮੈਂ ਤੁਹਾਨੂੰ ਦੱਸਦੀ ਹਾਂ ਬਈ ਜਿਹੜਾ ਆਦਮੀ ਦਾ ਪਿਆਰ ਹੈ, ਉਹ ਇਹ ਨਾ ਹੋਵੇ ਵੀ ਪਰਦੇ 'ਚ ਹੋਵੇ, ਵੀ ਬੰਦ ਕਮਰੇ 'ਚ ਬੰਦਾ ਪਿਆਰ ਕਰਦਾ ਹੈ। ਪਿਆਰ ਅਸਲੀ ਉਹ ਹੁੰਦਾ ਹੈ ਜਿਹੜਾ ਆਦਮੀ ਹੈ ਨਾ, ਜੇ ਔਰਤ ਨੂੰ ਆਪਣੀ ਨੂੰ ਪਿਆਰ ਕਰਦਾ, ਆਪਣੀ ਜਨਾਨੀ ਨੂੰ ਪਿਆਰ ਕਰਦਾ ਹੈ, ਤਾਂ ਸ਼ਰੇਆਮ ਹੋਵੇ, ਸਭ ਦੇ ਸਾਹਮਣੇ ਇੱਜ਼ਤ ਦੇਵੇ ਉਹਨੂੰ, ਉਹਦੇ ਸਭ ਦੇ ਸਾਹਮਣੇ ਸਤਿਕਾਰ ਕਰੇ ਉਹਦਾ। ਸਾਹਮਣੇ ਕਈ ਵਾਰ ਕੀ ਹੁੰਦਾ, ਪਰਿਵਾਰ 'ਚ ਦਰਾਣਾ ਜਠਾਣਾ ਵੀ ਹੁੰਦਾ, ਆਦਮੀ ਦੀ ਕਹੀ ਜਿਹੀ ਆਦਤ ਹੁੰਦੀ ਆ, ਵੱਢੂ ਖਾਊ ਵੱਢੂ ਖਾਊ ਕਰੀ ਜਾਣਾ, ਗੱਲ ਗੱਲ 'ਤੇ ਗਾਲ ਕੱਢ ਕੇ ਗੱਲ ਕਰਨੀ ਹੈ। ਇੱਕ ਇਨਸਲਟ ਜਿਹੀ ਫੀਲ ਹੁੰਦੀ ਹੈ ਜਨਾਨੀ ਨੂੰ ਬਰਾਬਰ ਦੀ ਦਰਾਣੀ ਜਠਾਣੀ ਦੇ ਸਾਹਮਣੇ। ਘੂਰ ਘੱਪ ਤੁਸੀਂ ਬੰਦ ਕਮਰੇ 'ਚ ਕਰ ਲਿਆ ਕਰੋ, ਪਰ ਜਿਹੜਾ ਸਤਿਕਾਰ ਹੈ ਇੱਕ ਔਰਤ ਨੂੰ ਦੇਣਾ, ਆਪ ਦੀ ਜਨਾਨੀ ਨੂੰ ਸਤਿਕਾਰ ਦੇਣਾ, ਉਹ ਸਭ ਦੇ ਸਾਹਮਣੇ ਸਤਿਕਾਰ ਦਿਆ ਕਰੋ। ਇੱਥੇ ਕਈ ਵਾਰ ਕਈ ਘਰਾਂ 'ਚ ਉਲਟ ਚੱਲਦਾ। ਜੇ ਔਰਤ ਦੀ ਕਹਿੰਦੇ ਮਾੜੀ ਮੋਟੀ ਘੂਰ ਘੱਪ ਕਰਨੀ ਹੈ ਤਾਂ ਤਾਂ ਮੁੰਡਾ ਪਰਿਵਾਰ 'ਚ ਬੈਠੀ ਦੀ ਘੂਰ ਘੱਪ ਕਰੂਗਾ, ਉੱਥੇ ਹੱਦਕ ਕਰੂ ਉਹਦੀ, ਠੀਕ ਹੈ। ਜੇ ਉਹ ਤੋਂ ਸੌਰੀ ਫੀਲ ਕਰਨੀ ਹੈ ਜਾਂ ਉਹਨੂੰ ਲੱਗਦਾ ਵੀ ਮੇਰੇ ਤੋਂ ਗਲਤੀ ਹੋ ਗਈ, ਬੰਦਾ ਹਾੜੇ ਤਾੜੇ ਕੱਢਦਾ ਵੀ ਭਾਈ ਮੇਰੇ ਤੋਂ ਗਲਤੀ ਹੋ ਗਈ, ਜਨਾਨੀ ਨੂੰ ਕਹਿੰਦਾ ਆਪਣੀ ਨੂੰ, ਤਾਂ ਬੰਦ ਕਮਰੇ 'ਚ ਕਹਿਣਾ, ਉੱਥੇ ਕੋਈ ਨਹੀਂ ਦੇਖਦਾ। ਉੱਥੇ ਜਿਹੜੀ ਉਹਦੀ ਪਰਿਵਾਰ ਭਰੇ 'ਚ ਬੇਇੱਜ਼ਤੀ ਹੋ ਗਈ ਉਹ ਹੋ ਗਈ, ਅਗਲਾ ਦਰਾਣਾ ਜਠਾਣਾ ਓਹਲੇ ਹੋ ਹੋ ਹੱਸਦਾ, ਗੱਲਾਂ ਬਣਾਉਂਦਾ, ਕਿਉਂਕਿ ਧੀਆਂ ਭੈਣਾਂ ਵੀ ਘਰ 'ਚ ਇੱਜ਼ਤ ਭਾਲਦੀਆਂ ਨੇ। ਸਾਰੀ ਦਿਹਾੜੀ ਤੁਹਾਡੇ ਅੱਗੇ ਪਿੱਛੇ ਫਿਰਦੀਆਂ, ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਤੁਹਾਡੀ ਆਓ ਭਗਤ ਕਰਦੀਆਂ, ਤੁਹਾਨੂੰ ਕੱਪੜਾ ਧੋਤਾ ਮਿਲਦਾ, ਤੁਹਾਨੂੰ ਰੋਟੀ ਪੱਕੀ ਮਿਲਦੀ ਹੈ, ਤਾਜ਼ੀ ਤਾਜ਼ੀ ਤੁਹਾਡੀ ਥਾਲੀ 'ਚ ਆਉਂਦੀ ਹੈ, ਤੁਹਾਨੂੰ ਭੱਜੀਆਂ ਨੱਠੀਆਂ ਤੁਹਾਡੇ ਆਲੇ ਦੁਆਲੇ ਪਾਣੀ ਦਾ ਗਲਾਸ ਲਈ ਫਿਰਦੀਆਂ, ਤੁਹਾਨੂੰ ਕਿਸੇ ਘਰ ਦੇ ਕੰਮ ਦਾ ਕੋਈ ਫਿਕਰ ਨਹੀਂ, ਕੀ ਧਰਦੀਆਂ ਕੀ ਕਰਦੀਆਂ, ਤੁਹਾਡੇ ਬੱਚੇ ਸਾਂਭਦੀਆਂ, ਤੁਹਾਡੇ ਬਜ਼ੁਰਗਾਂ ਨੂੰ ਸਾਂਭਦੀਆਂ। ਮੈਂ ਇਹ ਨਹੀਂ ਕਹਿੰਦੀ ਕੋਈ ਅਹਿਸਾਨ ਮਾਰਦੀਆਂ, ਪਰ ਇੱਕ ਔਰਤ ਨੂੰ ਆਪਣੇ ਆਦਮੀ ਕੋਲੋਂ ਪਿਆਰ ਦੀ ਲੋੜ ਹੁੰਦੀ ਹੈ। ਦੋ ਸ਼ਬਦ ਪਿਆਰ ਨਾਲ ਕਹੇ ਹੋਏ ਨਾ, ਜਨਾਨੀ ਦੀ ਸਾਰੀ ਥਕਾਵਟ ਲਹਿ ਜਾਂਦੀ ਹੈ। ਜੇ ਸਾਰੀ ਦਿਹਾੜੀ ਦੀ ਜਨਾਨੀ ਥੱਕੀ ਹੋਵੇ, ਭਰੇ ਪਰਿਵਾਰ 'ਚ ਕੁੱਤੇ ਖਾਣੀ ਕਰ ਦੇਵੇ ਨਾ ਉਹਦਾ ਆਦਮੀ, ਔਰਤ ਅੰਦਰੋਂ ਟੁੱਟ ਜਾਂਦੀ ਹੈ। ਵੀ ਸੋਈ ਗੱਲ ਹੈ, ਜੇ ਜਨਾਨੀਆਂ ਤੁਹਾਡੇ ਸਾਰੇ ਪਾਸਿਓਂ ਤੁਹਾਡਾ ਧਿਆਨ ਰੱਖਦੀਆਂ, ਲਾ ਕੇ ਤੁਹਾਡੇ ਤੋਂ ਲੈ ਕੇ ਤੁਹਾਡੇ ਬੱਚਿਆਂ ਤੱਕ, ਬੱਚਿਆਂ ਤੋਂ ਲੈ ਕੇ ਤੁਹਾਡੇ ਬਜ਼ੁਰਗਾਂ ਤੱਕ, ਬਜ਼ੁਰਗਾਂ ਤੋਂ ਲੈ ਕੇ ਤੁਹਾਡੇ ਘਰ ਤੱਕ ਸਾਰਾ ਧਿਆਨ ਰੱਖਦੀਆਂ, ਸਾਰਾ ਕੁਝ ਸਮੇਟ ਕੇ ਰੱਖਦੀਆਂ, ਤੁਹਾਡਾ ਵੀ ਫਰਜ਼ ਹੈ ਤੁਸੀਂ ਆਪਣੀ ਔਰਤ ਨੂੰ ਪੂਰਾ ਪੂਰਾ ਸਤਿਕਾਰ ਦਿਓ। ਇਹ ਨਹੀਂ ਹੈਗਾ ਵੀ ਉੱਠਦੀ ਦੇ ਵੀ ਲੱਤ, ਬਹਿੰਦੀ ਦੇ ਵੀ ਲੱਤ, ਉੱਠਦੀ ਦੀ ਵੀ ਬੇਇੱਜ਼ਤੀ, ਬਹਿੰਦੀ ਦੀ ਵੀ ਬੇਇੱਜ਼ਤੀ, ਫਿਰ ਉੱਥੇ ਜ਼ਿੰਦਗੀ ਨਹੀਂ ਹੈਗੀ, ਉੱਥੇ ਦਿਨ ਕੱਟੀ ਆ ਬਸ। ਉਹਨੂੰ ਕਹਿ ਦਿੰਦੇ ਆ ਗਲ ਨੈੜ।
ਠੀਕ ਹੈ ਜੀ। ਸੋ ਇਹੀ ਗੱਲਾਂ ਵੀਰ ਮੇਰੇ, ਖੁਸ਼ ਰਿਹਾ ਕਰੋ ਜ਼ਿੰਦਗੀ 'ਚ। ਵਾਰ-ਵਾਰ ਇਕੱਠੇ ਨਹੀਂ ਹੋਣਾ, ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਵਿਛੜੇ ਇਕੱਠੇ ਹੋਏ ਆ। ਫਿਰ ਮੈਂ ਕਹਿੰਦੀ ਆ ਵੀ ਕੋਈ ਗੱਲ ਨਹੀਂ, ਮਾੜੀ ਮੋਟੀ ਪਿਆਰ ਦੀ ਨੋਕ ਝੋਕ ਚੱਲਦੀ ਹੈ, ਸਾਡੇ 'ਚ ਵੀ ਚੱਲ ਪੈਂਦੀ ਹੈ, ਇਹੋ ਜਿਹੀ ਗੱਲ ਨਹੀਂ, ਪਰ ਕੁਛ ਮਿੰਟਾਂ ਸਕਿੰਟਾਂ ਦੀ ਉਹ ਹੋਵੇ, ਅੱਧੇ ਘੰਟੇ ਦੀ ਵੀ ਨਾ ਹੋਵੇ, ਉਹ ਵੀ ਜ਼ਿਆਦਾ ਹੈ। ਕਿਉਂਕਿ ਰਿਸ਼ਤਾ ਬਹੁਤ ਗੂੜ੍ਹਾ ਹੈ, ਰਿਸ਼ਤਾ ਵਿਸ਼ਵਾਸ ਵਾਲਾ ਹੈ, ਰਿਸ਼ਤਾ ਪਿਆਰ ਵਾਲਾ ਹੈ, ਰਿਸ਼ਤਾ ਇੱਕ ਦੂਏ ਦੀ ਹਿੰਮਤ ਬਣਾ ਕੇ ਰੱਖਣੇ ਵਾਲਾ ਹੈ। ਹਿੰਮਤਾਂ ਟੁੱਟ ਜਾਂਦੀਆਂ ਨੇ ਜੇ ਅਸੀਂ ਇੱਕ ਦੂਏ ਨੂੰ ਵੱਢੂ ਖਾਊ ਵੱਢੂ ਖਾਊ ਕਰੀ ਜਾਈਏ। ਠੀਕ ਹੈ ਜੀ। ਸੋ ਇਹੀ ਗੱਲਾਂ ਮੈਂ ਫੇਰ ਕਹਿੰਦੀ ਹਾਂ ਬਈ ਰਲ ਮਿਲ ਕੇ ਰਿਹਾ ਕਰੋ। ਸੋ ਇਹੀ ਗੱਲਾਂ ਮੈਂ ਫੇਰ ਕਹਿੰਦੀ ਹਾਂ ਵੀ ਰਲ ਮਿਲ ਕੇ ਰਿਹਾ ਕਰੋ, ਵਧੀਆ ਟਾਈਮ ਲੰਘ ਜਾਂਦਾ, ਵਧੀਆ ਜ਼ਿੰਦਗੀ ਬਤੀਤ ਹੋ ਜਾਂਦੀ ਹੈ। ਜੇ ਅਸੀਂ ਹੱਸਣੇ ਖੇਡਣੇ ਵਾਲੇ ਟਾਈਮ 'ਚ, ਉਮਰ 'ਚ ਅਸੀਂ ਲੜ ਕੇ ਸਮਾਂ ਕੱਢਿਆ, ਬੁਢਾਪੇ ਵੇਲੇ ਤਾਂ ਊਈਂ ਨਹੀਂ ਇਕੱਠੇ ਬੈਠਣ ਦਾ ਟਾਈਮ ਮਿਲਦਾ, ਬੰਦਾ ਊਈਂ ਜਕੀ ਜਾਂਦਾ। ਸਾਡੇ ਘਰਾਂ 'ਚ ਧੀਆਂ ਭੈਣਾਂ ਆ ਜਾਂਦੀਆਂ ਨੇ, ਅਸੀਂ ਪੋਤੇ ਪੋਤੀਆਂ ਵਾਲੇ ਹੋ ਜਾਂਦੇ ਹਾਂ, ਫਿਰ ਬੈਠਣ ਨੂੰ ਵੀ ਅਗਲਾ ਜਕਣ ਲੱਗ ਜਾਂਦਾ। ਠੀਕ ਹੈ, ਅਗਲਾ ਕਹਿੰਦਾ ਬੁੱਢੇ ਵੇਲੇ ਹੁਣ ਇਹਨਾਂ ਨੂੰ ਪਿਆਰ ਜਾਗ ਪਿਆ, ਸਾਰੀ ਉਮਰ ਇਹ ਲੜੀ ਗਏ। ਤੇ ਸੋ ਇਹੀ ਗੱਲ ਹੈ, ਇਹ ਹੱਸਣ ਖੇਡਣ ਦੀ ਵੀ ਕੋਈ ਉਮਰ ਹੁੰਦੀ ਹੈ। ਮਸਤ ਰਿਹਾ ਕਰੋ, ਖੁਸ਼ ਰਿਹਾ ਕਰੋ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।